ਚਰਚਾ ਦੇ ਵਿੱਚ ਆ ਉਹ ਹੈ ਪੰਜਾਬ ਦੇ ਅੰਦਰ ਸਟੋਰੇਜ ਨੂੰ ਲੈ ਕੇ ਸਪੇਸ ਨੂੰ ਲੈ ਕੇ ਸੋ ਕਿਉਂਕਿ ਵਿਸ਼ੇਸ਼ ਤੌਰ ਤੇ ਜਦੋਂ ਪੈਡੀ ਦਾ ਸੀਜ਼ਨ ਸ਼ੁਰੂ ਹੋ ਚੁੱਕਾ 1 ਅਕਤੂਬਰ ਤੋਂ ਪੰਜਾਬ ਦੇ ਅੰਦਰ ਚੋਹਾਨੇ ਦੀ ਸਰਕਾਰੀ ਖਰੀਦ ਰੰਭ ਹੈ ਸੋ ਭਾਵੇਂ ਅਜੇ 2-3 ਦਿਨ ਹੀ ਹੋਏ ਆ ਲੇਕਿਨ ਸਰਕਾਰੀ ਤੌਰ ਤੇ ਖਰੀਦ ਜਿਹੜੀ ਮੰਡੀਆਂ ਚ ਜਾਰੀ ਹੈ ਲੇਕਿਨ ਇਹਨਾਂ ਦਿਨਾਂ ਦੇ ਦੌਰਾਨ ਜਾ ਪਿਛਲੇ ਕੁਝ 15 ਵੀ ਦਿਨਾਂ ਤੋਂ ਜਿਹੜੀ ਇੱਕ ਪੰਜਾਬ ਦੇ ਅੰਦਰ ਸਥਿਤੀ ਨੂੰ ਪੈਨ ਕਰੀਏਟ ਕਰਨ ਦਾ ਯਤਨ ਕੀਤਾ ਜਾ ਰਿਹਾ ਸੀਗਾ ਕਿ ਪੰਜਾਬ ਚ ਸਪੇਸ ਨਹੀਂ ਹੈ ਸਪੇਸ ਨਹੀਂ ਹੈ ਤੇ ਇਹਦੇ ਲਈ ਜ਼ਿੰਮੇਵਾਰ ਕੌਣ ਹੈ ਜਾਂ ਇਹਦਾ ਬਦਲ ਕੀ ਹੈਗਾ ਇਸ ਵੇਲੇ ਸਾਹਬ ਦੇ ਸਾਹਮਣੇ ਸੋ ਮੈਂ ਤੁਹਾਡੇ ਰਾਈ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਈ ਜਿਹੜੀ ਗੱਲ ਸ਼ੇਅਰ ਕਰਨਾ ਚਾਹੁੰਦਾ ਹੋਇਆ ਹੈ ਕਿ ਪੰਜਾਬ ਦੇ ਅੰਦਰ ਇਸ ਵੇਲੇ ਜਿਹੜਾ ਸਾਨੂੰ ਟਾਰਗੇਟ ਮਿਲਿਆ ਹੈ ਕੇਂਦਰੀ ਪੂਲ ਦੇ ਅੰਦਰ ਉਹ 185 ਲੱਖ ਮੀਟਿਕ ਟਨ ਦਾ 185 ਲੱਖ ਮੀਟਿਕ ਟਨ ਜਿਹੜਾ ਉਹ ਚਵਾਨਾ ਪੰਜਾਬ ਦੀ ਮੰਡੀਆਂ ਚ ਚੱਕੀ ਅਸੀਂ ਕੇਂਦਰੀ ਪੂਲ ਨੂੰ ਦੇਣਾ ਔਰ ਇਹਦੀ ਜਿਹੜੀ ਮਿਲਿੰਗ ਹੋਣੀ ਆ ਉਹ ਲਗਭਗ 123 ਲੱਖ ਮੀਟਿਕ ਟਨ ਮਿਲਿੰਗ ਜਿਹੜੀ ਇਹਦੀ ਹੋਣੀ ਆ ਸੋ ਜੇ ਇਹਦੇ ਵਿੱਚ 2 ਲੱਖ ਮੀਟਿਕ ਟਨ ਅਸੀਂ ਐਫ ਆਰ ਕੇ ਪਾ ਲਈਏ ਤੋ ਟੋਟਲ ਹੈ 125 ਲੱਖ ਮੀਟਿਕ ਟਨ ਜਿਹੜਾ ਉਹ ਚਾਵਲ ਜਿਹੜੀ ਨਵਾਂ ਪੰਜਾਬ ਦੇ ਅੰਦਰ ਉਹ ਆਉਣਾ ਸਾਡੇ ਕੋਲ ਸੋ ਪੰਜਾਬ ਦੇ ਅੰਦਰ ਜਿਹੜਾ ਇਸ ਵੇਲੇ ਸਥਿਤੀ ਹੈ ਸਟੋਰੇਜ ਦੀ ਸਾਡੇ ਕੋਲ ਇਸ ਵੇਲੇ 54 ਲੱਖ ਮੀਟਿਕ ਟਨ ਕਣਕ ਪਈ ਹੈ ਜਿਹਦੇ ਵਿੱਚ ਥੋੜੀ ਜੀ ਓਪਨ ਮਤਲਬ ਰੱਖੀ ਹੈ ਤੇ ਲਗਭਗ ਸਾਡੇ ਕੋਲ ਪੰਜਾਬ ਦੇ ਅੰਦਰ ਚਾਵਲ ਪਿਆ ਸੋ ਕੁੱਲ ਮਿਲਾ ਕੇ 173 ਲੱਖ ਮੀਟਿਕ ਟਨ ਜਿਹੜਾ ਸਾਡੇ ਕੋਲ ਆਲਰੇਡੀ ਅਨਾਸ ਪੰਜਾਬ ਦੇ ਗਰੌਨਾਂ ਦੇ ਵਿੱਚ ਪਿਆ ਸੋ 125 ਲੱਖ ਸਾਡੇ ਕੋਲ ਆਉਣ ਵਾਲਾ ਹੁਣ ਅਗਲੀ ਗੱਲ ਇਹ ਹੈ ਕਿ ਲਗਾਤਾਰ ਪਿਛਲੇ 20-25 ਦਿਨਾਂ ਤੋਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਉਹਨਾਂ ਦੇ ਸਵਿਰਦ ਯਤਨਾਂ ਦੇ ਕਾਰਨ ਉਹਨਾਂ ਦੀਆਂ ਪਹਿਲ ਕਦਮੀਆਂ ਦੇ ਕਾਰਨ ਚਾਹੇ ਉਹ ਪਹਿਲ ਕਦਮੀ ਟੈਲੀਫੋਨ ਦੇ ਰਾਹੀਂ ਗੱਲਬਾਤ ਦੇ ਰੂਪ ਚ ਹੋਵੇ ਚਾਹੇ ਉਹ ਪੱਤਰ ਵਿਹਾਰ ਦੇ ਰੂਪ ਚ ਹੋਵੇ ਸੋ ਉਹਦਾ ਇਹ ਪ੍ਰਨਾਮ ਨਿਕਲਿਆ ਉਹਦਾ ਇਹ ਮਤਲਬ ਸਿੱਟਾ ਨਿਕਲਿਆ ਐਫਸੀਆਈ ਨੇ ਐਫਸੀਆਈ ਨੇ ਅਕਤੂਬਰ ਮਹੀਨੇ ਦੇ ਅੰਦਰ ਪੰਜਾਬ ਦੇ ਵਿੱਚੋਂ ਲਗਭਗ 15 ਲੱਖ ਮੀਟਰ ਟਨ ਯਾਨੀ ਉਹ ਬੀਟਲੀ ਰਾਈਆਂ ਨੇ ਸੋ ਇਸ ਤੋਂ ਇਲਾਵਾ ਤਿੰਨ ਵੱਡੇ ਕੰਟੇਨਰ ਤੋਂ ਕੁਝ ਰੋਡ ਦੇ ਰਾਈ ਆਵਾਜਾਈ ਦੇ ਸਾਧਨਾਂ ਦੇ ਰਾਈ ਵੀ ਉਹ ਜਿਹੜਾ ਵਿੱਚ ਉਹਨੂੰ ਸ਼ਾਮਲ ਕਰ ਲਈਏ ਤੇ 15 ਲੱਖ ਮੀਟਿਕ ਟਨ ਜਿਹੜਾ ਪੰਜਾਬ ਦੇ ਗੋਡਾਨਾ ਗਡੋਨਾ ਦੇ ਵਿੱਚੋਂ ਉਹ ਅਨਾਜ ਚੱਕ ਕੇ ਉਹ ਵਾਰ ਮਤਲਬ ਲਿਆਣਗੇ ਸੋ ਇਹ ਸلسਲਾ ਲਗਾਤਾਰ ਮਤਲਬ ਜਾਰੀ ਰਹਿਣਾ ਸੋ ਅਸੀਂ ਕਹਿ ਸਕਦੇ ਹਾਂ ਹੋਣਾ ਸ਼ਿਫਟ ਹੋਣਾ ਸੋ ਇਸ ਕਰਕੇ ਕਿਸੇ ਵੀ ਤਰ੍ਹਾਂ ਦੀ ਕੋਈ ਸਪੇਸ ਨੂੰ ਲੈ ਕੇ ਮੈਂ ਸਮਝਦਾ ਵੀ ਉਹ ਸੰਕਟ ਨਹੀਂ ਹੈ ਸੋ ਵੈਸੇ ਵੀ ਵੈਸੇ ਵੀ ਹਰ ਸਾਲ ਜਿਹੜਾ ਇਹ ਫੈਸਟੀਵਲ ਸੀਜ਼ਨ ਸਾਡਾ ਹੁੰਦਾ ਜਦੋਂ ਮੈਂ 2 3 4 ਸੀਜ਼ਨਾਂ ਦੀ ਰਿਵਿਊ ਕੀਤਾ ਝਾਤ ਮਾਰੀ ਆ ਤੇ ਹਰ ਸਾਲ ਜਿਹੜਾ ਆ ਉਹ ਅਕਤੂਬਰ ਨਵੰਬਰ ਦਸੰਬਰ ਦੇ ਅੰਦਰ ਹੀ ਜਿਹੜਾ ਜ਼ਿਆਦਾਤਰ ਜਿਹੜੀ ਇਥੇ ਉਹ ਨਾਚ ਆ ਕੇ ਖੜਦੇ ਆ ਸੋ ਕਿਉਂਕਿ ਇਹੀ ਗੱਲ ਕਹਿਣੀ ਚਾਹਨਾ ਕਿ ਕਿਸੇ ਵੀ ਤਰ੍ਹਾਂ ਦੀ ਸਪੇਸ ਨੂੰ ਲੈ ਕੇ ਕੋਈ ਸਮੱਸਿਆ ਨਹੀਂ ਆਨ ਦਿੱਤੀ ਜਾਏਗੀ ਜੋ ਐਫਸੀਆਈ ਨੇ ਪਲਾਨ ਸਾਨੂੰ ਦਿੱਤਾ ਅਕਤੂਬਰ ਦਾ ਉਹ ਮੈਂ ਤੁਹਾਡੇ ਨਾਲ ਸ਼ੇਅਰ ਵੀ ਕੀਤਾ ਔਰ ਇੱਕ ਚਿੱਠੀ ਵੀ ਆ ਜਿਹੜੀ ਉਹਨਾਂ ਨੇ ਜਿਹੜਾ ਉਹ ਐਫਸੀਆਈ ਦੇ ਕੇਂਦਰੀ ਅਧਿਕਾਰੀ ਨੇ ਜਿਹੜੀ ਉਹਨਾਂ ਨੇ ਚਿੱਠੀ ਜਾਰੀ ਕੀਤੀ ਆ ਉਹ ਵੀ ਮੈਂ ਮਤਲਬ ਤੁਹਾਡੇ ਨਾਲ ਜਿਹੜੀ ਅੱਜ ਉਹਨਾਂ ਸ਼ੇਅਰ ਕਰ ਰਿਹਾ ਜਿਹਦੇ ਵਿੱਚ ਉਹਨਾਂ ਨੇ ਸਾਰਾ ਇਹ ਡਾਟਾ ਜੋ ਮੈਂ ਤੁਹਾਡੇ ਨਾਲ ਜਵਾਨੀ ਸ਼ੇਅਰ ਕੀਤਾ ਇਹ ਲਿਖਤੀ ਉਹਦੇ ਵਿੱਚ ਮਤਲਬ ਜਿਹੜਾ ਉਹਨਾਂ ਨੇ ਅ ਮਤਲਬ ਇਹਨੂੰ ਐਡਮਿਟ ਕੀਤਾ ਹੈ ਇਹ ਪਲਾਨ ਹੈ ਉਹਨਾਂ ਦਾ ਅਕਤੂਬਰ ਦਾ ਸੋ ਇਹ ਲਗਾਤਾਰ ਦੇ ਤਹਿਤ ਸੋ ਲਗਭਗ 9 ਲੱਖ ਮੀਟਿਕ ਟਨ ਜਿਹੜੀ ਇਹ ਸਮਰੱਥਾ ਉਹਨਾਂ ਦੀ ਵੀ ਮਤਲਬ ਫਰਵਰੀ ਮਾਰਚ ਦੇ ਅੰਦਰ ਅੰਦਰ ਬਣ ਜਾਣੀ ਹੈ ਸੋ ਵੈਸੇ ਜਿਹੜੀ ਉਹ ਨਹੀਂ ਆਏਗੀ ਹਾਂ ਮੈਂ ਇੱਕ ਬੇਨਤੀ ਜ਼ਰੂਰ ਕਰਨੀ ਚਾਹੁੰਦਾ ਆਪਣੇ ਪੰਜਾਬ ਦੇ ਕਿਸਾਨ ਸੰਗਠਨਾਂ ਨੂੰ ਕਿਸਾਨ ਦੋਸਤਾਂ ਨੂੰ ਕੁਝ ਸਮੇਂ ਅਰਸੇ ਤੱਕ ਇਹ ਕਿੰਤੂ ਬਲਕਿ ਅਸੀਂ ਤੁਹਾਨੂੰ ਦੇ ਹਮਦਰਦ ਆ ਸੁਮਾਂਝੁਗ ਮੁੱਖ ਮੰਤਰੀ ਲਗਾਤਾਰ ਉਹਨਾਂ ਦੇ ਮੰਗਾਂ ਨੂੰ ਸਵਾਲਾਂ ਨੂੰ ਲੈ ਕੇ ਤਤ ਪਰ ਵੀ ਰਹਿੰਦੇ ਆ ਉਤੇ ਅਮਲ ਵੀ ਕਰ ਦਿਆ ਉਹਦੀਆਂ ਉਹਨੂੰ ਹਰ ਟਰਾਂਸਪੋਰਟ ਵੀ ਕਰਦੀ ਹੈ ਸਰਕਾਰ ਬਸ ਮੇਰੀ ਇੱਕ ਹੰਮਲ ਰਿਕਵੈਸਟ ਹੈ ਕਿ ਸنگਰਸਦਾ ਵੈਨਿਊ ਜਿਹੜਾ ਉਹ ਉਹਦੇ ਬਾਰੇ ਵਿਚਾਰ ਕੀਤਾ ਜਾਵੇ ਜੇ ਸਾਡੀਆਂ ਰੇਲ ਰੇਲਾਂ ਦੀ ਜਾਂ ਸੜਕੀ ਆਵਾਜਾ ਰੁਕੇਗੀ ਫਿਰ ਸਾਡੇ ਜਿਹੜੀ ਸਪੇਸ ਨੂੰ ਲੈ ਕੇ ਜਾਣ ਵਾਲੀਆਂ ਟ੍ਰੇਨਾਂ ਨੇ ਜਿਹੜਾ ਮਾਲ ਚੱਕ ਕੇ ਪੰਜਾਬ ਤੋਂ ਬਾਹਰ ਖੜਨਾ ਉਹਦੇ ਤੇ ਕੋਈ ਅਸਰ ਨਾ ਪਵੇ ਅਸੀਂ ਨਹੀਂ ਚਾਹੁੰਦੇ ਕਿ ਪੰਜਾਬ ਦੀ ਮੰਡੀ ਦੇ ਅੰਦਰ ਜਿਹੜੀ ਉਹ ਸਾਡੀ ਕੋਈ ਕਿਸੇ ਤਰ੍ਹਾਂ ਦੀ ਕਿਸਾਨ ਦੀ ਖੱਜਲ ਖਰੀ ਹੋਵੇ ਸੋ ਇਹ ਮੈਂ ਉਹਨਾਂ ਨੂੰ ਹੰਬਲ ਰਿਕਵੈਸਟ ਕਰਦਾ ਹੋਇਆ ਤੁਹਾਡੇ ਮਾਧਿਅਮ ਦਰਾਂ ਮੈਂ ਇਹ ਕਲੀਅਰ ਕਰਦਾ ਕਿ ਕੱਲਾ ਕੱਲਾ ਦਾਣਾ ਮੰਡੀ ਚ ਚੱਕਾਂਗੇ ਸੋ ਸਪੇਸ ਨੂੰ ਬਣਾਉਣ ਦੇ ਲਈ ਵੀ ਜਿਹੜੇ ਹੁਣ ਤੱਕ ਦੀ ਅਪਡੇਟ ਆ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਆ ਜੇ 15 ਲੱਖ ਮੀਟਰ ਟਨ ਅਕਤੂਬਰ ਤੋਂ ਬਣਦੀ ਆ ਤੇ ਅਕਤੂਬਰ ਨਵੰਬਰ ਦਸੰਬਰ ਜਿਹੜੀ ਮੈਂ ਕਿਹਾ ਵੀ 40 ਲੱਖ ਮੀਟਰ ਟਨ ਦਾ ਇਹ ਚ ਵਾਧਾ ਹੋਣ ਦੀ ਵੀ ਸਭਾਵਨਾ ਹੈਗੀ ਆ ਇਹ ਚ ਕਈ ਸਬਸਟੀਟਿਊਟ ਹੋਰ ਵੀ ਆ ਉਹ ਤੇ ਵਿਚਾਰ ਕੀਤਾ ਜਾ ਰਿਹਾ ਸੋ ਇਹ ਸਪੇਸ ਨੂੰ ਲੈ ਕੇ ਜਿਹੜੀ ਮੇਰੀ ਮਤਲਬ ਸੰਜੀਪ ਦੇ ਵਿੱਚ ਮੈਂ ਤੁਹਾਡੇ ਨਾਲ ਮੈਂ ਜ਼ਿਕਰ ਕੀਤਾ ਉਹ ਉਹ ਮੈਂ ਮਤਲਬ ਆਪਣਾ ਮਹਿਸੂਸ ਕਰਦਾ ਕਿ ਪੰਜਾਬ ਦੇ ਅੰਦਰ ਜਿਹੜੀ ਉਹ ਲੈ ਕੇ ਜਿਹੜੀ ਇੱਕ ਪੈਨਿਕ ਜੀ ਕੋਈ ਬਣਾਉਣ ਦੇ ਜ਼ਦਨ ਕੀਤੇ ਜਾ ਰਿਹਾ ਉਹ ਸਾਫ਼ ਕੀਤੀ ਜਾਣੀ ਚਾਹੀਦੀ ਹੈ। ਇਹ ਫਟਾ ਰੂਟ ਕੰਟੀਨਿਊ ਦੁਆਰਾ ਦੱਸਦੇ ਰੂਟ ਕਿਸ ਤਰ੍ਹਾਂ ਦਾ ਰਹੇਗਾ। ਕਿ ਗ੍ਰੇਨ ਕਿੰਨੀ ਰਹੇਗੀ ਉਹ ਕਿਸ ਤੇ ਬਹੋੜਾ। ਅ ਟ੍ਰੇਨ ਹੈ 20 ਟ੍ਰੇਨਾਂ ਹਰ ਮਹੀਨੇ ਉਹ ਤੋਰਨਗੇ ਅਕਤੂਬਰ ਦੇ ਵਿੱਚ 20 ਟ੍ਰੇਨਾਂ ਔਰ 20 ਟ੍ਰੇਨਾਂ ਤੋਂ ਇਲਾਵਾ ਤਿੰਨ ਕੰਟੀਨਰ ਜਿਹੜੇ ਵੱਡੇ ਹੁੰਦੇ ਆ ਤੇ ਕੁਝ ਛੋਟੇ ਟਰੱਕ ਮਤਲਬ ਉਹਨੂੰ 10 ਤਰੀਕ ਨੂੰ ਕੇਂਦਰੀ ਰਾਜ ਮੰਤਰੀ ਰਬੀਸ਼ਕ ਟੋਰੀ ਕਹਿ ਰਹੇ ਨੇ ਕਿ ਕੇਂਦਰ ਨੇ ਤਾਂ ਸਾਰੇ ਪੈਸੇ ਭੇਜ ਦਿੱਤੇ ਹੋਏ ਨੇ 44000 ਕਰੋੜ ਦੇ ਕਰੀ ਤੱਕ ਤਾਂ ਪੰਜਾਬ ਸਰਕਾਰ ਨੇ ਦੇ ਨਹੀਂ ਖਰਚ ਨਹੀਂ ਕਰ ਰਹੀ ਲਗਾ ਨਹੀਂ ਰਹੀ ਪਹਿਲੀ ਗੱਲ ਤੇ ਇਹ ਹੈ ਕਿ ਜਿਹੜੀ ਸੀਸੀਐਲ ਸੀਸੀਐਲ ਇਹ ਕੋਈ ਪੰਜਾਬ ਦਾ ਸੜਕਾਂ ਬਣਾਉਣ ਲਈ ਪੈਸਾ ਨਹੀਂ ਆਇਆ ਪੰਜਾਬ ਦੇ ਅੰਦਰ ਕੋਈ ਐਕਸਟਰਾ ਕੰਮ ਕਰਨ ਲਈ ਪੈਸਾ ਨਹੀਂ ਹੁੰਦਾ ਸੀਸੀ ਯੱਲ ਪੰਜਾਬ ਦੇ ਕਿਸਾਨਾਂ ਦੀ ਜਿਹੜੀ ਪਾਲੀ ਹੋਈ ਫਸਲ ਹੈ ਉਹਨੂੰ ਕੇਂਦਰ ਖਰੀਦਦਾ ਹੈ ਤੇ ਉਹਦੇ ਵਜਾਂਨੇ ਵਿੱਚ ਪੈਸੇ ਆਉਂਦੇ ਜਿਹੜੇ ਕਿਸਾਨਾਂ ਦੇ ਖਾਤੇ ਅਜ ਜਾਂਦੇ ਆ ਸੋ ਇਹ ਕੋਈ ਆਸਾਨ ਨਹੀਂ ਹੈ ਮੈਨੂੰ ਮੈਂ ਸਮਝਦਾ ਵੀ ਐਵੇਂ ਇਹ ਬੱਚਿਆਂ ਵਾਲੀ ਗੱਲ ਹੈਗੀ ਆ ਸੋ ਇਹ ਨਾ ਕੇਵਲ ਪੰਜਾਬ ਨੂੰ ਮਿਲਦੀ ਹਰਿਆਣੇ ਨੂੰ ਵੀ ਮਿਲਦੀ ਆ 18000 ਕਰੋੜ ਦੀ ਹਰਿਆਣੇ ਨੂੰ ਮਿਲਦੀ ਆ ਬਾਕੀ ਵੀ ਕੇਸ ਸਟੇਟਾਂ ਮੈਂ ਐਮਐਸਪੀ ਦੇ ਉੱਤੇ ਮੱਲ ਖਰੀਦੀਆਂ ਆ ਗਈਆਂ ਨੇ ਸੋ ਇਹ ਜਿਹੜਾ ਕੇਂਦਰ ਨੇ ਪੈਸਾ ਦੇ ਦਿੱਤਾ ਇਹ ਪੈਸਾ ਕੋਈ ਆਸਾਨ ਨਹੀਂ ਕੀਤਾ ਪੰਜਾਬ ਦਾ ਨਾਜ਼ ਅ ਖਰੀਦ ਮਤਲਬ ਜਿਹੜਾ ਆ ਖਰੀਦ ਕੇ ਉਹ ਪੰਜਾਬ ਦੇ ਕਿਸਾਨਾਂ ਦੇ ਖਾਤੇ ਆ ਜਾਂਦਾ ਸੋ ਮੈਂ ਸਮਝਦਾ ਵੀ ਇਹ ਪੈਸਾ ਜਿਹੜਾ ਹੈ ਉਹ ਪੰਜਾਬ ਦੇ ਕਿਸਾਨਾਂ ਦੀ ਕੋਈ ਆਸਾਨੀ ਹੈ ਇਹ ਉਹ ਨਾਜ ਖਰੀਦਦੇ ਆ ਉਸ ਖਰੀਦੇ ਹੋਏ ਨਾਜ ਦੇ ਪੈਸੇ ਦਿੱਤੇ ਜਾਂਦੇ ਜਿਹੜੀ ਸੀ ਲੱਗ ਕੇ ਆੜਤੀਆਂ ਦਾ ਸੀਗਾ ਨਿਪਟ ਗਿਆ ਜੀ ਉਹ ਆੜਤੀਆਂ ਦਾ ਜਿਹੜਾ ਵਿਸ਼ੇਸ਼ੀ ਆ ਆੜਤੀਆਂ ਦਾ ਇੱਕ ਚੰਗਾ ਪੱਖ ਇਹ ਆ ਕਿ ਆੜਤੀਆਂ ਨੇ ਬਾਸਮਤੀ ਦੀ ਖਰੀਦ ਅੱਜ ਤੋਂ ਸ਼ੁਰੂ ਕਰ ਦਿੱਤੀ ਆ ਔਰ ਮੈਂ ਫਿਰ ਵੀ ਮੈਂ ਪਰਸੋ ਵੀ ਕਿਹਾ ਸੀਗਾ ਮੈਂ ਅੱਜ ਵੀ ਇਹ ਗੱਲ ਕਹਿਣੀ ਚਾਹੁੰਦਾ ਕਿ ਬਹੁਤ ਸਾਰੇ ਇਸ਼ੂ ਨੇ ਜੋ ਸਾਡੇ ਆੜਤੀ ਭਰਾਵਾਂ ਦੇ ਕੇਂਦਰ ਨਾਲ ਰਿਲੇਟਡ ਹੈ ਸੀਨ ਰਿਲੇਟਡ ਹੈ ਸੋ ਅਸੀਂ ਬੜੇ ਫਾਸਟ ਢੰਗ ਦੇ ਨਾਲ ਉਹ ਮੁੱਦੇ ਉਹਨਾਂ ਨੂੰ ਉਠਾ ਰਹੇ ਆ ਸੋ ਗੱਲਬਾਤ ਅੱਜ ਵੀ ਚੱਲ ਰਹੀ ਹੈ ਅਸੀਂ ਉਮੀਦ ਕਰਦੇ ਹਾਂ ਉਹਨਾਂ ਤੋਂ ਵੀ ਉਹ ਵੀ ਪੰਜਾਬ ਦੇ ਭਲੇ 'ਚ ਕਿਸਾਨਾਂ ਦੇ ਭਲੇ 'ਚ ਆਪਣਾ ਕੋ ਠੀਕ ਫੈਸਲਾ ਲੈਣ ਹਾਂ ਉਹਨਾਂ ਨਾਲ ਵੀ ਹਰ ਵੀ ਗੱਲਬਾਤ ਕੀਤੀ ਜਾ ਰਹੀ ਹੈ ਮਾਨਜੁਗ ਮੁੱਖ ਮੰਤਰੀ ਜੀ ਦੀ ਗਵਾਹੀ ਦੇ ਵਿੱਚ ਲਗਾਤਾਰ ਐਕਸਰਸਾਈਜ਼ ਚੱਲ ਰਹੀ ਹੈ ਸੋ ਮੇਰੇ ਸਾਹਮਣੂ ਰਿਕਵੈਸਟ ਹੈ ਵੀ ਅਸੀਂ ਸਾਰੇ ਆਲ ਮਿਲ ਕੇ ਅਨਾਜ ਬੜੀ ਮਿਹਨਤ ਨਾਲ ਪਾਲ ਕੇ ਕਿਸਾਨਾਂ ਨੇ ਮੰਡੀ ਚ ਲੈ ਕੇ ਆਣਾ ਸੋ ਕੋਈ ਦਿੱਕਤ ਨਾ ਆਵੇ ਇਹਦੇ ਲਈ ਅਸੀਂ ਸਾਰੇ ਜਣੇ ਮਿਲ ਰਲ ਮਿਲ ਕੇ ਚਤਨ ਕਰਾਂਗੇ ਅਸੀਂ ਜਿਹੜੀ ਇੱਕ ਕਿਸਾਨਾਂ ਨੂੰ ਚੁਣਨੀ ਦੀ ਜਿਹੜੀ ਪਿਛਲੀ ਵਾਰ ਫੰਡ ਕੀ ਸੀਗੀ ਜੀ ਉਹ ਇਸ ਵਾਰ ਲੋਕਾਂ ਨੇ ਫੇਰ ਲਾ ਲਿਆ ਇਥੋਂ ਨਾ 20 ਰਕੀ ਹਾਂ ਤੇ ਉਹ ਫੇਰ ਜੇਕਰ ਹੁਣ ਮੰਡੀ ਜਾਂਦੀ ਆ ਨਹੀਂ ਜਿਹੜਾ ਤੇ ਐਮ ਐਸ ਪੀ ਦੇ ਅਧੀਨ ਜਿਹੜੀ ਵੀ ਵੈਰੈਟੀ ਆ ਉਹ ਭਾਵੇਂ ਹੁਣ ਕਿਸੇ ਨੇ ਲਾ ਲਈ ਆ ਜਾਂ ਨਹੀਂ ਲਾਈ ਆ ਉਹ ਤਾਂ ਅਸੀਂ ਕੱਲਾ ਕੱਲਾ ਦਾਣਾ ਪੰਜਾਬ ਦੀ ਮੰਡੀ ਚੱਕਾਂਗੇ ਠੀਕ ਹੈ ਜੀ ਤਾਂ ਜੀ